ਜੈ ਗੁਰੂ ਜੀ ਸੰਗਤ ਜੀ। ਇਸ ਪਲੇਟਫਾਰਮ ਤੇ ਮੇਰਾ ਇਹ ਚੌਥਾ ਸਤਸੰਗ ਆ। ਸਾਰੀ ਸੰਗਤ ਜੀ ਨੂੰ ਜੈ ਗੁਰੂ ਜੀ। ਪਹਿਲਾਂ ਮੈਂ ਮੰਤਰ ਜਾਪ ਕਰਾਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਗੁਰੂ ਜੀ ਦੀ ਬੜੀ ਕਿਰਪਾ ਆ। ਸਭ ਤੋਂ ਵੱਡੀ ਕਿਰਪਾ ਆ, ਘਰ ਵਿੱਚ ਨੈਗੇਟਿਵਿਟੀ ਖਤਮ ਹੋਈ ਆ ਬਹੁਤ ਜ਼ਿਆਦਾ ਜਿਹੜੀ ਸੀਗੀ। ਉਹਨਾਂ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਆ, ਜ਼ਿੰਦਗੀ ਬਹੁਤ ਸੋਹਣੀ ਹੋ ਗਈ ਆ। ਹੁਣ ਜਦੋਂ ਦੇ ਉਹ ਮੇਰੀ ਜ਼ਿੰਦਗੀ ਵਿੱਚ ਆਏ ਆ, ਮੇਰੀ ਜ਼ਿੰਦਗੀ ਬਹੁਤ ਸੋਹਣੀ ਹੋ ਗਈ, ਬਹੁਤ ਸੋਹਣੀ ਹੈ। ਸੰਗਤ ਜੀ, ਮੈਂ ਹੈ ਨਾ ਤੁਹਾਡੇ ਨਾਲ ਇੱਕ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਹੈ ਨਾ ਰਾਤੀ ਇਹ ਜਲਦੀ ਸੋ ਗਈ ਤੇ ਮੇਰੀ ਹੈ ਨਾ 11:45 ਵਜੇ ਮੈਂ ਇੱਕਦਮ ਡਰ ਕੇ ਉੱਠੀ ਤੇ ਮੈਨੂੰ ਸਾਰੀ ਰਾਤ ਦੁਬਾਰਾ ਨੀਂਦ ਨਹੀਂ ਆਈ, ਹੈ ਨਾ, ਆਈ ਨਹੀਂ, ਆਈ ਨਹੀਂ। ਤੇ ਮੇਰੀ ਹੈ ਨਾ ਇੰਡੀਆ ਤੋਂ ਮੇਰੀ ਸਿਸਟਰ ਦਾ ਨਾ, ਆਂਟੀ ਦਾ ਮੈਸੇਜ ਆਇਆ ਕਿ ਅੱਜ ਸੰਗਰਾਂਦ ਆ, ਹੈ ਨਾ। ਉਹਨੇ ਗੁਰੂ ਜੀ ਨੂੰ ਭੋਗ ਲਾਇਆ ਸੀ ਤੇ ਪ੍ਰਸ਼ਾਦ ਬਣਾਇਆ ਸੀ ਤੇ ਮੈਂ ਉੱਠੀ ਆਪਣਾ, ਮੈਂ ਅੰਮ੍ਰਿਤ ਵੇਲਾ ਕਰਦੀ ਹਾਂ, ਅੰਮ੍ਰਿਤ ਵੇਲਾ ਮੈਂ ਸਾਂਭਿਆ ਹੋਇਆ, ਜਲ ਪ੍ਰਸ਼ਾਦ ਮੈਂ ਪੀਂਦੀ ਹਾਂ। ਮੈਂ ਹੈ ਨਾ ਆਪਣਾ ਅੰਮ੍ਰਿਤ ਵੇਲਾ ਕੀਤਾ, ਫਿਰ ਮੈਂ ਉੱਠੀ ਔਰ ਫਿਰ ਦੁਬਾਰਾ ਮੈਂ ਪੈ ਗਈ। ਫਿਰ ਮੈਂ ਉੱਠੀ, ਉੱਠ ਕੇ ਮੈਂ ਕੜਾਹ ਪ੍ਰਸ਼ਾਦ ਬਣਾਇਆ, ਗੁਰੂ ਜੀ ਨੂੰ ਭੋਗ ਲਾਇਆ, ਚਾਹ ਬਣਾਈ। ਮੇਰੇ ਨਾ ਮਨ ਨੂੰ ਬੜੀ ਬੇਚੈਨੀ, ਬੜੀ ਜ਼ਿਆਦਾ, ਬੜੀ, ਮੈਨੂੰ ਤਾਂ ਸਮਝ ਹੀ ਨਾ ਲੱਗੇ ਵੀ ਮੇਰੇ ਨਾਲ ਉਦੋਂ ਕੀ ਹੋਇਆ, ਕੀ ਹੋਇਆ। ਤੇ ਮੈਂ ਨਾ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਉਹ ਤੁਸੀਂ ਸੀਗੇ, ਕੀ ਸੀਗਾ, ਹੈ ਨਾ, ਮੈਂ ਇੱਦਾਂ ਡਰ ਕਿਉਂ ਗਈ ਸੁੱਤੀ ਪਈ ਇੰਨੀ ਜ਼ੋਰ ਦਾ ਨਹੀਂ ਕਿ ਮੇਰਾ ਵੱਡਾ ਬੇਟਾ ਵੀ ਉੱਠ ਖੜਿਆ। ਤੇ ਮੈਂ ਹੈ ਨਾ ਇੱਦਾਂ ਖੜ੍ਹੀ ਹਾਂ ਗੁਰੂ ਜੀ ਦੇ ਸਰੂਪ ਅੱਗੇ ਤੇ ਉਹਨਾਂ ਨੂੰ ਕਹਿੰਦੀ ਹਾਂ, ਗੁਰੂ ਜੀ, ਮੈਨੂੰ ਦੱਸੋ ਵੀ ਉਹ ਕੀ ਸੀਗਾ, ਕੀ ਸੀ। 10-15 ਮਿੰਟ ਬਾਅਦ ਹੈ ਨਾ ਮੈਂ ਆਪਣੇ ਬੇਟੇ ਦਾ ਫੋਨ ਚੱਕਿਆ ਤੇ ਫੇਸਬੁੱਕ ਖੋਲ੍ਹੀ, ਉਹਦੇ ਵਿੱਚ ਮੈਸੇਜ ਆਇਆ ਹੋਇਆ ਸੀ, ਕੁੜੀਏ, ਤੇਰੇ ਉੱਤੇ ਬਹੁਤ ਵੱਡਾ ਕਸ਼ਟ ਆਇਆ ਸੀ, ਮੈਂ ਟਾਲ ਦਿੱਤਾ ਆ, ਹੁਣ ਜਾ, ਜਾ ਕੇ ਸੋ ਜਾ। ਮੈਂ ਸਾਰੀ ਰਾਤ ਨਹੀਂ ਸੀ ਸੁੱਤੀ। ਤੇ ਫਿਰ ਮੈਂ 6 ਵਜੇ ਉਹ ਮੈਸੇਜ ਪੜ੍ਹ ਕੇ ਤੇ ਮੈਂ 1 ਘੰਟੇ ਲਈ ਸੋ ਗਈ। ਪਰ ਹੈ ਨਾ ਫਿਰ ਵੀ ਪਤਾ ਨਹੀਂ ਮਨ ਨੂੰ ਕੀ ਬੇਚੈਨੀ ਜਿਹੀ ਲੱਗੀ ਪਈ ਆ। ਤੇ ਅੱਜ ਸੰਗਰਾਂਦ ਕਰਕੇ ਮੈਂ ਆਪਣੇ ਬੇਟੇ ਛੋਟੇ ਨੂੰ, ਤੁਹਾਨੂੰ ਦੱਸਿਆ ਆ ਸੰਗਤ ਜੀ, ਉਹ ਪ੍ਰੀ ਮੈਚੁਰ ਬੱਚਾ ਆ, ਉਹਦੇ ਵਿੱਚ ਵੀ ਬਹੁਤ ਹੁਣ ਉਹ ਚੇਂਜ ਹੋ ਰਿਹਾ ਆ। ਗੁਰੂ ਜੀ ਦਾ ਜਲ ਪਿਲਾਨੀ ਆ ਸਵੇਰੇ ਸਕੂਲ ਜਾਣ ਲੱਗੇ ਨੂੰ, ਤੇ ਉਹ ਵੀ ਹੁਣ ਕਾਫੀ ਐਕਟੀਵਿਟੀ ਕਰਨੀ ਉਹਨੇ ਸ਼ੁਰੂ ਕਰ ਦਿੱਤੀ ਆ। ਗੁਰੂ ਜੀ ਦੀ ਬਹੁਤ ਕਿਰਪਾ ਆ ਉਹਦੇ ਤੇ। ਤੇ ਫਿਰ ਮੈਂ ਹੈ ਨਾ ਉਹਨੂੰ ਬੱਸ ਚੜ੍ਹਾ ਕੇ ਮੈਂ ਸਿੱਧੀ ਗੁਰਦੁਆਰੇ ਚਲੀ ਗਈ ਮੱਥਾ ਟੇਕਣ। ਮਨ ਨੂੰ ਸ਼ਾਂਤੀ ਮਿਲੀ ਆ, ਠੀਕ ਆ ਹੁਣ ਮੈਂ। ਪਰ ਹੈ ਨਾ ਮੈਂ ਇੰਨਾ ਗੁਰੂ ਜੀ ਦਾ ਸ਼ੁਕਰਾਨਾ ਕਰਦੀ, ਪਤਾ ਨਹੀਂ ਕਿਹੜਾ ਕਸ਼ਟ ਸੀਗਾ ਐਡਾ ਵੱਡਾ ਕਿ ਗੁਰੂ ਜੀ ਨੇ ਮੇਰਾ ਇੱਦਾਂ ਸੁੱਤੀ ਪਈ ਤੇ ਖਤਮ ਕਰ ਦਿੱਤਾ।
ਤੇ ਮੈਂ ਆਪਣੀ ਸਿਸਟਰ ਨਾਲ, ਆਂਟੀ ਨਾਲ ਇੰਡੀਆ ਵੀ ਗੱਲ ਸ਼ੇਅਰ ਕੀਤੀ ਵੀ ਅੱਜ ਮੇਰੇ ਨਾਲ ਇੱਦਾਂ ਹੋਇਆ, ਵੀ ਮੈਂ ਬਹੁਤ ਪਰੇਸ਼ਾਨ ਹੋਈ ਪਈ ਹਾਂ। ਤੇ ਉਹਨਾਂ ਨੇ ਕਿਹਾ ਵੀ ਤੈਨੂੰ ਗੁਰੂ ਜੀ ਨੇ ਦੱਸ ਤਾਂ ਦਿੱਤਾ ਹੈ ਨਾ ਵੀ ਤੇਰਾ ਕਸ਼ਟ ਘੱਟ ਹੋ ਗਿਆ ਇੰਨਾ ਵੱਡਾ, ਤੂੰ ਉਹਨਾਂ ਦਾ ਸਿਮਰਨ ਕਰ। ਮੈਂ ਗੁਰੂ ਜੀ ਦਾ ਹੀ ਮੰਤਰ ਜਾਪ ਕਰੀ ਜਾਂਦੀ ਹਾਂ। ਗੁਰੂ ਜੀ, ਤੁਸੀਂ ਮੈਨੂੰ ਬਚਾ ਲਿਆ, ਮੇਰੇ ਬੱਚਿਆਂ 'ਚ ਮੈਨੂੰ ਰੱਖਿਆ ਹੋਇਆ ਆ, ਮੇਰੇ ਪਰਿਵਾਰ 'ਤੇ ਇੱਦਾਂ ਮਿਹਰ ਭਰਿਆ ਹੱਥ ਰੱਖਣਾ, ਬਲੈਸਿੰਗ ਦੇਣਾ, ਹਮੇਸ਼ਾ ਹਮੇਸ਼ਾ ਸਾਡੇ ਅੰਗ ਸੰਗ ਰਹਿਣਾ, ਦੁੱਖ ਕੱਟਣੇ। ਜਿੰਦੇ ਜੀ ਤਾਂ ਬੰਦੇ ਦੀਆਂ ਹੈ ਨਾ ਹਰਸ ਜਿੰਦੇ ਜੀ ਤਾਂ ਨਾ ਖਤਮ ਹੀ ਨਹੀਂ ਹੁੰਦੀਆਂ ਹੈਗੀਆਂ, ਖਵਾਹਿਸ਼ਾਂ ਨਹੀਂ ਖਤਮ ਹੁੰਦੀਆਂ। ਪਰ ਸਭ ਤੋਂ ਵੱਡੀ ਖਵਾਹਿਸ਼ ਇਹ ਆ ਕਿ ਤੁਸੀਂ ਸਾਡਾ ਸਾਥ ਨਾ ਛੱਡਿਓ, ਇੱਦਾਂ ਹੱਥ ਫੜ ਕੇ ਰੱਖਿਓ ਗੁਰੂ ਜੀ। ਸੰਗਤ ਜੀ, ਹੁਣ ਮੈਂ ਆਪਣੇ ਸਤਸੰਗ ਨੂੰ ਸਮਾਪਤ ਕਰਦੀ ਹਾਂ ਗੁਰੂ ਮੰਤਰ ਨਾਲ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਲੱਖ ਲੱਖ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ।